ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਰਚਨਾ, ਜੋ ਕਿ Param Paras ਵਿੱਚੋਂ ਹੈ, ਆਰੰਭ ਕਰਨ ਲੱਗੇ ਹਾਂ। ਸੋ ਪਿਆਰ ਨਾਲ ਸਰਵਨ ਕਰਨਾ ਜੀ। Darshan Taang। Shri Guru Hargobind Sahib ji ਦੇ ਜੀਵਨ ਨਾਲ ਸੰਬੰਧਿਤ ਹਰ ਸਾਖੀ ਸਾਈਆਂ ਜੀ ਦੇ ਇਸ਼ਕ ਵਿੱਚ ਮੌਲ ਰਹੇ ਉਹਨਾਂ ਦੇ ਜੀਵਨ ਦੀ ਮਾਨਵਤਾ ਦੇ ਭਲੇ ਵਿੱਚ ਲੱਗਣ ਦੀ ਪ੍ਰਤੱਖ ਸ਼ਾਹਦੀ ਭਰਦੀ ਹੈ। ਕਿਸ ਤਰ੍ਹਾਂ ਦੂਸਰਿਆਂ ਦੇ ਕਸ਼ਟ ਹਰਨ ਲਈ ਔਰ ਉਹਨਾਂ ਦਾ ਭਲਾ ਕਰਨ ਲਈ ਦਾਤਾ ਜੀ ਖੁਦ ਆਪਣੇ ਆਪ ਨੂੰ ਕਸ਼ਟਾਂ ਵਿੱਚ ਪਾ ਕੇ ਉਹਨਾਂ ਦੀਆਂ ਰੂਹਾਂ ਵਿੱਚ ਇਨਸਾਨੀਅਤ ਔਰ ਸਾਈਂ ਪਿਆਰ ਜਗਾਉਂਦੇ ਰਹੇ ਹਨ। ਉਸ ਦੀ ਇੱਕ ਝਲਕ ਪਿਛਲੀ ਸਾਖੀ ਹੁਣ ਤਉ ਸ਼ਰਨਾਗਤ ਆਏ ਵਿੱਚ ਦੀਦਾਰੀ ਜਾ ਚੁੱਕੀ ਹੈ। ਅਤੇ ਇਹ ਖੜਗਧਾਰੀ ਚੋਜੀ ਪ੍ਰੀਤਮ ਮੇਰਾ ਇਹ ਗੋਬਿੰਦ ਕਿੰਨਾ ਕੁ ਭਾਉ ਭਗਤ ਦਾ ਭੁੱਖਾ ਹੈ, ਇਸ ਦੀ ਇੱਕ ਝਲਕ ਇਸ ਸਾਖੀ Darshan Taang ਵਿੱਚ ਦੀਦਾਰੀ ਜਾਣੀ ਹੈ। ਸੰਗਤ ਜੀ, ਆਪ ਜੀ ਸੀਸ ਤੇ ਹੱਥ ਰੱਖਣਾ ਔਰ ਜਰਾ ਦੇਖਣਾ ਕਿ ਕਿਸ ਤਰ੍ਹਾਂ ਦਾਤਾ ਜੀ ਇੱਕ ਬਿਰਧ ਮਾਈ ਦੇ ਸੱਚੇ ਸੁੱਚੇ ਪ੍ਰੇਮ ਨੂੰ ਕਬੂਲਣ ਲਈ ਔਰ ਉਸ ਦੀ ਦਰਸ਼ਨ ਤਾਂਘ ਪੂਰੀ ਕਰਨ ਲਈ ਸ੍ਰੀ ਅੰਮ੍ਰਿਤ ਸਾਹਿਬ ਜੀ ਤੋਂ ਸੈਂਕੜੇ ਮੀਲਾਂ ਦਾ ਬਿਖਮ ਪਹਾੜੀ ਪੈਂਡਾ ਤੈਅ ਕਰਕੇ ਕਸ਼ਮੀਰ ਪਹੁੰਚ ਉਸ ਨੂੰ ਦਰਸ਼ਨਾਂ ਨਾਲ ਨਿਹਾਲ ਕਰਦੇ ਹਨ ਔਰ ਉਸ ਨੂੰ ਉੱਚ ਆਤਮਿਕ ਅਵਸਥਾ ਤੇ ਪਹੁੰਚਾਉਂਦੇ ਹਨ। ਮਾਈ ਭਾਗ ਭਰੀ ਦਾ ਪੁੱਤਰ ਥੋੜ੍ਹਾ ਸਮਾਂ ਪਹਿਲਾਂ ਤੀਰਥ ਯਾਤਰਾ ਤੇ ਗਿਆ ਸੀ ਔਰ ਕੁਝ ਦਿਨ ਪਹਿਲਾਂ ਹੀ ਤੀਰਥ ਪਰਸ ਕੇ ਵਾਪਸ ਘਰ ਮੁੜਿਆ ਹੈ। ਪਰ ਜਦ ਦਾ ਇਹ ਘਰ ਵਾਪਸ ਆਇਆ ਹੈ, ਮਾਈ ਭਾਗ ਭਰੀ ਨੂੰ ਇਸ ਦਾ ਵਿਵਹਾਰ ਇੱਕਦਮ ਬਦਲਿਆ ਹੋਇਆ ਮਹਿਸੂਸ ਹੋ ਰਿਹਾ ਹੈ। ਨਾ ਕਿਸੇ ਨਾਲ ਬੋਲਦਾ ਹੈ, ਨਾ ਹੱਸਦਾ ਹੈ। ਅਜੇ ਕੁੱਕੜ ਬਾਂਗ ਨਹੀਂ ਦਿੰਦੇ ਕਿ ਖੁੰਭ ਵਾਂਗ ਉੱਠ ਖੜੋਂਦਾ ਹੈ ਅਤੇ ਇਸ਼ਨਾਨ ਕਰ ਚੌਂਕੜਾ ਮਾਰ ਬਹਿ ਜਾਂਦਾ ਹੈ। ਸਾਰਾ ਦਿਨ ਜ਼ੁਬਾਨ ਦਾ ਚੁੱਪ ਨਾਲ ਸੋਹਣਾ ਰਿਸ਼ਤਾ ਬਣਿਆ ਰਹਿੰਦਾ ਹੈ। ਬੁੱਲ੍ਹ ਕਦੇ ਫੜਕਦੇ ਦਿਸਦੇ ਹਨ, ਪਰ ਸੁਣਦਾ ਕੁਝ ਨਹੀਂ। ਅੱਗੇ ਕਦੇ ਗੁੱਸੇ ਵੀ ਹੋ ਪੈਂਦਾ ਸੀ, ਪਰ ਹੁਣ ਗੱਡੇ ਪਏ ਲੰਘਣ ਮੁਸਕਰਾ ਛੱਡਦਾ ਹੈ। ਕੰਮ ਕਾਜ ਤੇ ਜਾਂਦਾ ਤਾਂ ਹੈ, ਪਰ ਅੱਗੇ ਵਾਂਗੂੰ ਖੁੱਭ ਕੇ ਕੰਮ ਕਰਦਾ ਨਹੀਂ ਦਿਸਦਾ। ਵਹੁਟੀ ਬੱਚਿਆਂ ਨਾਲ ਵੀ ਜ਼ਿਆਦਾ ਭਿੱਜਿਆ ਕਦੇ ਨਜ਼ਰੀਂ ਨਹੀਂ ਪੈਂਦਾ। ਇੱਕ ਦਿਨ ਮਾਈ ਇਸ ਤਰ੍ਹਾਂ ਦੀਆਂ ਸੋਚਾਂ ਵਿੱਚ ਚਿੰਤਿਤ ਹੋਈ ਬੈਠੀ ਸੀ ਕਿ ਇਸ ਦਾ ਪੁੱਤਰ ਸੇਵਾਦਾਸ ਆ ਗਿਆ ਅਤੇ ਮਾਈ ਨੂੰ ਸੀਸ ਨਿਵਾ ਸਾਹਮਣੇ ਆਸਣ ਤੇ ਜਾ ਬੈਠਾ।
ਅੱਜ ਮਾਈ ਕੋਲੋਂ ਰਿਹਾ ਨਾ ਗਿਆ ਔਰ ਆਪਣੇ ਪੁੱਤਰ ਦੇ ਵਿਵਹਾਰ ਵਿੱਚ ਆਏ ਇਸ ਅਚਾਨਕ ਬਦਲਾਅ ਦਾ ਕਾਰਨ ਜਾਣਨ ਲਈ ਮਾਈ ਸਹਿਜੇ-ਸਹਿਜੇ ਇਸ ਦੇ ਕੋਲ ਆ ਬੈਠੀ ਔਰ ਪਿਆਰ ਨਾਲ ਪੁੱਛਣ ਲੱਗੀ, "ਬੱਚਾ, ਮਾਂ ਸਦਕੇ ਲੱਗੀ ਜਾਵੇ, ਮੇਰੇ ਇਸ ਸੋਹਣੇ ਪੁੱਤਰ ਦਾ ਸਦਾ ਖੇੜੇ ਵਾਲਾ ਸੁਭਾਅ ਚੁੱਪ ਕਿਉਂ ਖਾ ਗਿਆ ਹੈ?" ਸੇਵਾਦਾਸ: ਚੁੱਪ। ਮਾਈ: ਕੁਝ ਤਾਂ ਚੁੱਪ ਦੀ ਮੋਹਰ ਤੋੜ ਬੱਚਾ, ਤਾਂ ਜੋ ਪਤਾ ਲੱਗੇ ਜੋ ਤੇਰੇ ਅੰਦਰ ਕੀ ਵਰਤ ਰਹੀ ਹੈ। ਸੇਵਾਦਾਸ: ਅੰਮਾ, ਮੇਰੇ ਅੰਦਰ ਇਹ ਵਰਤ ਰਹੀ ਹੈ ਕਿ ਮੈਂ ਹੁਣ ਤੱਕ ਦੀ ਆਪਣੀ ਸਾਰੀ ਉਮਰ ਵਿਅਰਥ ਹੀ ਗੁਆਈ ਹੈ। ਜਿਸ ਪਾਕ ਪਰਵਰਦਗਾਰ ਨੂੰ ਮਿਲਣ ਲਈ ਇਹ ਮਨੁੱਖਾ ਦੇਹੀ ਮਿਲੀ ਸੀ, ਉਸ ਨੂੰ ਇੱਕ ਪਲ ਲਈ ਵੀ ਯਾਦ ਨਹੀਂ ਕੀਤਾ। ਕਦੀ ਉਸ ਇਲਾਹੀ ਦਾਤੇ ਦੇ ਇਸ਼ਕ ਨੇ ਮੇਰੇ ਇਸ ਪਾਪੀ ਹਿਰਦੇ ਵਿੱਚ ਫੇਰਾ ਨਾ ਪਾਇਆ। ਜਿਸ ਦਾਤੇ ਨੇ ਸਭ ਕੁਝ ਦਿੱਤਾ, ਉਸ ਵੱਲ ਕਦੀ ਇੱਕ ਪਲ ਵੀ ਮੇਰਾ ਧਿਆਨ ਨਾ ਗਿਆ। ਅੰਮਾ, ਇਹ ਤਾਂ ਹੈ ਮੇਰੀ ਉਦਾਸੀ ਦਾ ਕਾਰਨ। ਅੱਛਾ, ਜੋ ਬੀਤੀ ਸੋ ਬੀਤੀ, ਹੁਣ ਨੂੰ ਸੰਭਾਲੀਏ ਔਰ ਇਸ ਹੁਣ ਨੂੰ ਸੰਭਾਲਣ ਦਾ ਯਤਨ ਹੁਣ ਮੇਰੀ ਜ਼ਿੰਦਗੀ ਦਾ ਪ੍ਰਮੁੱਖ ਟੀਚਾ ਬਣ ਚੁੱਕਾ ਹੈ। ਜੀਵਨ ਦੇ ਬੀਤ ਰਹੇ ਹਰ ਪਲ ਨੂੰ ਸੰਭਾਲਣ ਦਾ ਮੇਰਾ ਇਹ ਯਤਨ ਮੈਨੂੰ ਇੱਕ ਸੋਹਣੇ ਜਿਹੇ ਟਿਕਾਉ ਔਰ ਸੁਆਦ ਵਿੱਚ ਲੈ ਜਾਂਦਾ ਹੈ, ਜਿਸ ਕਾਰਨ ਸੁਰਤ ਸਹਿਜੇ ਹੀ ਇਸ ਸੁਆਦਲੇ ਰਸ ਵਿੱਚ ਮਗਨ ਹੋ ਜਾਂਦੀ ਹੈ ਔਰ ਇਸ ਤੋਂ ਬਾਹਰ ਆਉਣਾ ਨਹੀਂ ਚਾਹੁੰਦੀ। ਮਾਈ: ਬੱਚਾ, ਪੱਕ ਦੱਸ, ਇਸ ਉਦਾਸੀ, ਇਸ ਟਿਕਾਉ, ਇਸ ਸੁਆਦਲੇ ਰਸ ਕਾਰਨ ਸਾਨੂੰ ਵਿਛੋੜੇਂਗਾ ਤਾਂ ਨਹੀਂ? ਸੇਵਾਦਾਸ: ਅੰਮਾ, ਰਤਾ ਤੌਖਲਾ ਨਾ ਕਰ, ਮੈਂ ਤਿਆਗੀ ਨਹੀਂ ਹੋਣਾ। ਸਰੀਰ ਦੇ ਤਿਆਗੀ ਅੱਗੇ ਥੋੜ੍ਹੇ ਹਨ, ਮੈਂ ਤਾਂ ਮਨ ਦਾ ਤਿਆਗ ਸਿੱਖਣਾ ਹੈ। ਮਾਈ: ਜੀ ਸਦਕੇ ਤੇਰੇ ਤੋਂ ਮੇਰੇ ਬੱਚਿਆ, ਮਾਂ ਦੇ ਮਨ ਨੂੰ ਠੰਡ ਪਾਈ ਆ। ਪਰ ਇਹ ਦੱਸ ਕਿ ਇਹ ਸੋਹਣਾ ਬਦਲਾਅ ਆਇਆ ਕਿੰਜ? ਸੇਵਾਦਾਸ: ਕੀ ਦੱਸਾਂ ਅੰਮੀਏ, ਜਦੋਂ ਮਿਹਰ ਹੋਣੀ ਹੁੰਦੀ ਹੈ, ਬਸ ਇੱਕ ਬਹਾਨਾ ਬਣ ਜਾਂਦਾ ਹੈ। ਤੀਰਥ ਯਾਤਰਾ ਕਰਦਿਆਂ ਸਫ਼ਰ ਵਿੱਚ ਮੈਂ ਇੱਕ ਸਿਪਾਹੀ ਬਾਣੇ ਵਾਲੇ ਨੂੰ ਸਮਾਧੀ ਵਿੱਚ ਟਿਕਿਆਂ ਕੁਝ ਪੜ੍ਹਦਿਆਂ ਡਿੱਠਾ। ਮੈਂ ਮਖੌਲ ਕੀਤਾ ਕਿ ਸਿਪਾਹੀ ਕੀ ਤੇ ਜੋਗ ਕੀ? ਉਸ ਅੱਗੋਂ ਕਿਹਾ, ਉਹ ਜੋਗ ਕਾਹਦਾ ਜੋ ਹਰ ਕੋਈ ਨਾ ਕਰ ਸਕੇ। ਸਿਪਾਹੀ ਕੀ ਤੇ ਵਿਹਾਰੀ ਕੀ, ਧੋਬੀ ਕੀ ਤੇ ਬਾਣੀਆ ਕੀ, ਤਿਆਗੀ ਕੀ ਤੇ ਗ੍ਰਹਿਸਤੀ ਕੀ, ਜੋਗ ਉਹ ਜੋ ਸਭ ਨੂੰ ਜੋਗੀ ਬਣਾ ਕੱਢੇ।
ਅੰਮੀਏ, ਉਸ ਗਿਆਨਵਾਨ ਯੋਧੇ ਨੇ ਅਜਿਹੇ ਅਜਿਹੇ ਕਮਾਲ ਦੇ ਵਾਕ ਕਹੇ ਕਿ ਮੈਂ ਹੈਰਾਨ ਰਹਿ ਗਿਆ। ਮੇਰੇ ਅੰਦਰ ਖੋਹ ਲੱਗ ਗਈ ਕਿ ਇਸ ਤੋਂ ਇਸ ਦੇ ਇੰਨਾ ਉੱਚੇ ਹੋਣ ਦਾ ਭੇਤ ਮਿਲੇ। ਉਸ ਤੋਂ ਮੈਨੂੰ ਸੂਹ ਪਈ ਕਿ ਕੋਈ ਨਵਾਂ ਤੀਰਥ ਪ੍ਰਗਟ ਹੋਇਆ ਹੈ ਪੰਜ ਪਾਣੀਆਂ ਦੀ ਧਰਤੀ ਵਿੱਚ। ਸੋ ਅੰਮਾ, ਮੈਂ ਮੁੜਦੀ ਵਾਰ ਉੱਥੇ ਗਿਆ, ਤੀਰਥ ਡਿੱਠਾ। ਤੀਰਥ ਕਾਹਦਾ, ਤੀਰਥ ਰਾਜ ਹੈ। ਦਰਸ਼ਨ ਕਰਕੇ ਠੰਢ ਪੈਂਦੀ ਹੈ। ਚਾਰੋਂ ਪਾਸੇ ਨਿਰਮਲ ਜਲ ਤੇ ਵਿਚਕਾਰ ਮੰਦਰ ਖੜ੍ਹਾ ਹੈ। ਹਰ ਵਕਤ ਸਾਈਆਂ ਜੀ ਦਾ ਜਸ ਕੀਰਤਨ ਦੇ ਰੂਪ ਵਿੱਚ ਬੜੇ ਬੜੇ ਰਸੀਏ ਤੇ ਕਰਨੀ ਵਾਲੇ ਲੋਕ ਕਰਦੇ ਹਨ। ਕਿ ਇੱਥੇ ਦੋ ਤੀਰਥ ਹਨ, ਇੱਕ ਹੈ ਇਹ ਤੀਰਥ ਅਤੇ ਇੱਕ ਹੈ ਤੀਰਥ ਵਾਲਾ ਆਪ। ਮਾਈ ਉਤਾਵਲੀ ਹੋ ਕੇ, ਉਹ ਕੌਣ ਬੱਚਾ? ਸੇਵਾਦਾਸ। ਉਹ ਇੱਕ ਪਿੰਡ ਗਏ ਹੋਏ ਸਨ। ਉਡੀਕ ਵਿੱਚ ਮੈਂ ਠਹਿਰ ਗਿਆ। ਉਹ ਆਏ, ਸੱਚਮੁੱਚ ਆਏ। ਮੈਂ ਡਿੱਠੇ ਅਰ ਅੰਮੀਏ ਨੈਣ ਬੰਦ ਹੋ ਗਏ ਔਰ ਵਗ ਤੁਰੇ। ਡਿੱਠੇ ਕੀ, ਨੈਣਾਂ ਵਿੱਚ ਬਹਿ ਗਏ, ਨੈਣਾਂ ਥਾਣੀ ਅੰਦਰ ਲੰਘ ਗਏ, ਧੁਰੇ ਅੰਦਰ ਵਸ ਗਏ। ਫੇਰ ਮੇਰਾ ਜੀਅ ਨਾ ਕਰੇ ਅੱਖਾਂ ਖੋਲ੍ਹਾਂ। ਮੈਂ ਸੋਚਾਂ ਮਤੇ ਬਾਹਰ ਨਾ ਨਿਕਲ ਜਾਣ। ਕੁਝ ਚਿਰ ਮਗਰੋਂ ਮੇਰੇ ਸਿਰ 'ਤੇ ਅਜੀਬ ਜਿਹਾ ਪਿਆਰ ਮਿਲਿਆ। ਮੇਰੇ ਨੈਣ ਖੁੱਲ੍ਹ ਗਏ।
ਕੀ ਦੇਖਦਾ ਹਾਂ ਕਿ ਉਹ ਮੇਰੇ ਸੀਸ 'ਤੇ ਪਿਆਰ ਦੇ ਰਹੇ ਹਨ। ਮੇਰੇ ਅੰਦਰ ਝਰਨਾਹਟਾਂ ਛਿੜ ਰਹੀਆਂ ਸਨ। ਮੈਂ ਜਾਤਾ ਮੇਰੇ ਅੰਦਰੋਂ ਨਿਕਲ ਆਏ ਹਨ। ਦੇਖਣ ਲਈ ਮੈਂ ਨੈਣ ਫੇਰ ਮੀਟੇ ਤਾਂ ਉਹ ਉਸੇ ਤਰ੍ਹਾਂ ਅੰਦਰ ਵਸ ਰਹੇ ਸਨ। ਮੇਰੀ ਸਮਝ ਨਾ ਆਇਆ, ਅੰਦਰ ਹਨ ਕਿ ਬਾਹਰ। ਮੈਂ ਬਉਰਾ ਹੋ ਗਿਆ। ਉਹ ਬਉਰਾ ਸਭ ਕੋਈ ਹੋਵੇ। ਹਾਂ ਅੰਮੀਏ, ਸਭ ਕੋਈ ਹੋਵੇ। ਉਹ ਬਉਰਾਪਨ ਹੋਸ਼ਾਂ ਤੋਂ ਸੋਹਣਾ ਹੈ। ਕੀ ਦੱਸਾਂ ਅੰਮੀਏ। ਨੈਣ ਵਗ ਤੁਰੇ। ਲੂੰ ਲੂੰ ਵਿੱਚ ਝਰਨਾਹਟ ਸੀ, ਰਸ ਸੀ, ਹਲਕਾਪਨ ਸੀ ਤੇ ਇੱਕ ਠੰਡੀ ਜਿਹੀ ਲਹਿਰ ਆਪੇ ਵਿੱਚ ਗੁੰਮ ਹੋਣ ਦੀ ਸੀ। ਉਹਨਾਂ ਨੇ ਮੇਰੇ ਸੀਸ 'ਤੇ ਆਪਣੇ ਹੱਥ ਵਿੱਚ ਫੜੇ ਤੀਰ ਦੀ ਨੋਕ ਲਗਾ ਕੇ ਕਿਹਾ, ਨਿਹਾਲ ਸਿੱਖਾ, ਨਿਹਾਲ। ਤਾਂ ਅੰਮੀਏ, ਮੈਂ ਕੀ ਡਿੱਠਾ ਕਿ ਮੇਰੇ ਰੋਮ ਰੋਮ ਵਿੱਚ ਇੱਕ ਸ਼ਬਦ ਵਾਹਿਗੁਰੂ ਆਪੇ ਹੋ ਰਿਹਾ ਹੈ ਅਤੇ ਅਜਬ ਸੁਆਦ ਦੀ ਛਹਿਬਰ ਲੱਗ ਰਹੀ ਹੈ। ਇਹ ਕਹਿ ਕੇ ਸੇਵਾਦਾਸ ਕਿਸੇ ਇਲਾਹੀ ਸੁਆਦ ਵਿੱਚ ਗਰਕ ਹੁੰਦਾ ਚੁੱਪ ਕਰ ਗਿਆ।
ਮਾਈ ਭਾਗ ਭਰੀ ਸੋਚ ਰਹੀ ਹੈ ਕਿ ਵਾਹ ਵਾਹ ਮੇਰੇ ਲਾਲ, ਤੂੰ ਕੈਸੀ ਠੋਕਰ ਖਾਧੀ, ਕਿਸ ਨੂੰ ਮਖੌਲ ਕੀਤਾ, ਇੱਕ ਸਿਪਾਹੀ ਨੂੰ, ਹੈਂ? ਮਖੌਲੋਂ ਦਰੋਪਤੀ ਮਾਰੀ ਗਈ, ਪਰ ਤੂੰ ਤਰ ਗਿਆ। ਸਿਪਾਹੀ ਕੋਈ ਕੁਸ਼ਲ ਜੋਗੀ ਹੋਊ, ਜਿਸ ਨੇ ਮਖੌਲ ਦੇ ਬਦਲੇ ਪੁੱਤ ਨੂੰ ਸੱਚੇ ਮਾਰਗ ਪਾ ਦਿੱਤਾ। ਮੈਂ ਸਮਝਦੀ ਸੀ ਪੁੱਤ ਦੁਖੀ ਹੈ, ਉਦਾਸ ਹੈ, ਪਰ ਉਹ ਤਾਂ ਅੰਦਰੋਂ ਲਾਲ ਗੁਲਾਲ ਹੈ। ਵਾਹ ਤਾਰਣਹਾਰ ਦਾਤੇ, ਤੇਰਾ ਬਿਰਦ। ਮੈਨੂੰ ਮੇਰੇ ਘਰ ਵਿੱਚ ਹੀ ਵਗਦੀ ਪਾਵਨ ਗੰਗਾ ਬਖਸ਼ ਦਿੱਤੀ ਕਿ ਇਸ ਬੁੱਢੀ ਨੂੰ ਇਸ ਉਮਰੇ ਤੀਰਥਾਂ ਤੇ ਭਟਕਣਾ ਨਾ ਪਵੇ। ਸ਼ੁਕਰ ਦਾਤਿਆ, ਸ਼ੁਕਰ। ਬਸ ਹੁਣ ਤਰਸ ਕਰੀਂ ਕਿ ਇਹ ਭਾਗ ਭਰੀ ਵੀ ਇਲਾਹੀ ਰਸ ਨਾਲ ਭਰਪੂਰ ਵਗ ਰਹੀ ਇਸ ਗੰਗਾ ਵਿੱਚ ਰੱਜ ਕੇ ਇਸ਼ਨਾਨ ਕਰ ਸਕੇ। ਮਾਈ ਇਹ ਚੁੱਪ ਅਰਦਾਸ ਕਰ ਪੁੱਤ ਨੂੰ ਕਹਿਣ ਲੱਗੀ, ਮਾਂ ਵਾਰੀ ਪੁੱਤ, ਫੇਰ ਇਸ ਅੰਮੀ ਨੂੰ ਵੀ ਰਸਤਾ ਦੱਸ, ਤਾਂ ਜੋ ਇਸ ਇਲਾਹੀ ਰਸ ਦੀ ਵਗਦੀ ਪਾਵਨ ਗੰਗਾ ਵਿੱਚ ਮੈਂ ਵੀ ਡੁਬਕੀ ਲਗਾ ਸਕਾਂ। ਸੇਵਾਦਾਸ: ਮਾਂ ਜੀ, ਰੱਬ ਸਾਡਾ ਸਿਰਜਣਹਾਰ ਪਿਤਾ ਹੈ। ਉਸ ਨੂੰ ਵਿਸਾਰ ਕੇ ਅਸੀਂ ਜੱਗ ਵਿੱਚ ਰੁੱਝ ਰਹੇ ਹਾਂ। ਰੱਬ ਜੀ ਤੋਂ ਪਈ ਹੋਈ ਇਸ ਵਿੱਥ, ਇਸ ਵਿਛੋੜੇ ਕਾਰਨ ਹੀ ਸਾਡੀ ਰੂਹਾਨੀ ਤਰੱਕੀ ਰੁਕੀ ਹੋਈ ਹੈ ਅਰ ਸਾਡਾ ਜੀਵਨ ਬੇਰਸਾ ਜਿਹਾ ਹੋ ਰਿਹਾ ਹੈ। ਸੋ ਅਸੀਂ ਵਿਸਾਰੇ ਨੂੰ ਛੱਡ ਰੱਬ ਜੀ ਦੀ ਪਿਆਰ ਭਰੀ ਯਾਦ ਵਿੱਚ ਲੱਗੀਏ। ਇਹ ਰੱਬ ਜੀ ਦੀ ਪਿਆਰ ਭਰੀ ਯਾਦ ਹੀ ਰੱਬ ਜੀ ਦੀ ਬੰਦਗੀ ਹੈ, ਰੱਬ ਜੀ ਦੀ ਪ੍ਰੇਮਾ ਭਗਤੀ ਹੈ। ਜੋ ਰੱਬ ਜੀ ਦੀ ਪਿਆਰ ਭਰੀ ਯਾਦ ਵਿੱਚ ਆ ਗਿਆ, ਉਸ ਦਾ ਵਿਛੋੜਾ ਯਕੀਨਨ ਦੂਰ ਹੋ ਜਾਂਦਾ ਹੈ। ਉਸ ਦੇ ਅੰਦਰ ਕੋਈ ਸੋਹਣੀ ਸ਼ਾਂਤੀ ਔਰ ਠੰਡ ਜਿਹੀ ਵਰਤ ਜਾਂਦੀ ਹੈ। ਉਸ ਦੇ ਅੰਦਰ ਇਲਾਹੀ ਰਸ ਦੀ ਅੰਮ੍ਰਿਤ ਧਾਰਾ ਝਿਮ ਝਿਮ ਵਰਸਣ ਲੱਗ ਜਾਂਦੀ ਹੈ। ਪਰ ਅੰਮੀਏ, ਇਸ ਉੱਚੀ ਖੇਡ ਦਾ ਬਣ ਆਉਣਾ ਨਿਰੋਲ ਮਿਹਰ ਹੈ ਮੇਰੇ ਉਸ ਚੋਜੀ ਪ੍ਰੀਤਮ ਦੀ। ਮਾਈ: ਫੇਰ ਪੁੱਤਰਾ, ਤਰਸ ਕਰ ਇਸ ਬੁੱਢੜੀ ਮਾਈ ਤੇ ਵੀ, ਅਰ ਮਿਹਰ ਲੈ ਦੇ ਇਸ ਨੂੰ ਵੀ ਉਸ ਮਿਹਰਾਂ ਦੇ ਸਾਈਂ ਕੋਲੋਂ। ਸੇਵਾਦਾਸ: ਮੈਂ ਲੈ ਚੱਲਦਾ ਅੰਮੀਏ, ਪਰ ਤੁਹਾਡਾ ਸਰੀਰ ਬਿਰਧ ਹੈ, ਵਿਖੜੇ ਅਤੇ ਲੰਮੇ ਪੈਂਡੇ ਦੀ ਖੇਚਲ ਝੱਲ ਨਹੀਂ ਸਕੇਗਾ। ਮਾਈ: ਫੇਰ ਮੈਂ ਕਿਵੇਂ ਕਰਾਂ ਲਾਲ ਜੀ, ਮੇਰੇ ਅੰਦਰ ਬੜੀ ਲਾਲਸਾ ਲੱਗ ਗਈ ਹੈ ਉਸ ਇਲਾਹੀ ਦਾਤੇ ਦੇ ਚਰਨ ਪਰਸਣ ਦੀ। ਸੇਵਾਦਾਸ: ਤੁਸੀਂ ਇੱਥੇ ਘਰ ਬੈਠੇ ਹੀ ਅਰਾਧਨਾ ਕਰੋ, ਉਹ ਘਟ ਘਟ ਦੀ ਜਾਣਨਹਾਰ ਹਨ। ਦਿਲਾਂ ਦੀ ਪ੍ਰੇਮ ਕਸਕ ਨੂੰ ਮਹਿਸੂਸ ਕਰਦੇ ਹਨ। ਪਿਆਰ ਝਰਨਾਟਾਂ ਅੱਗੇ ਤੁੱਠ ਕੇ ਪ੍ਰੇਮ ਰਸ ਦਾਨ ਕਰਦੇ ਹਨ। ਘਰ ਬੈਠਿਆਂ ਹੀ ਮਿਹਰਾਂ ਦੇ ਸਾਈਂ ਮਿਹਰਾਂ ਵਰਤਾ ਦਿੰਦੇ ਹਨ। ਇਸ ਤਰ੍ਹਾਂ ਸੇਵਾਦਾਸ ਨਾਲ ਗੱਲ ਕਰਕੇ ਮਾਈ ਦੇ ਅੰਦਰ ਕੁਝ ਧਾਰਸ ਬੱਝੀ ਤੇ ਮਾਈ ਨਿਸ਼ਚਾ ਧਾਰ ਕੇ ਸਾਈਆਂ ਜੀ ਦੇ ਪ੍ਰੇਮ ਸਿਮਰਨ ਵਿੱਚ ਲੱਗ ਪਈ। ਹਾਂ ਸੰਗਤ ਜੀ, ਇਲਾਹੀ ਪ੍ਰੇਮ ਜਦ ਕਿਸੇ ਰੂਹ ਵਿੱਚ ਮੌਲਦਾ ਹੈ ਤਾਂ ਇੱਕ ਨਵੀਂ ਜਿੰਦ ਜਾਗਦੀ ਹੈ। ਰੂਹ ਨੂੰ ਇੱਕ ਨਵੀਂ ਤਾਜ਼ਗੀ ਨਸੀਬ ਹੁੰਦੀ ਹੈ ਔਰ ਇਹ ਇਲਾਹੀ ਰੱਬੀ ਪ੍ਰੇਮ ਕਿਸੇ ਰੂਹ ਵਿੱਚ ਮੌਲਣ ਦਾ ਆਪਣਾ ਰਾਹ ਆਪ ਬਣਾਉਂਦਾ ਹੈ। ਸੋ ਜੋ ਰੂਹ ਸਤਿਗੁਰ ਜੀ ਦੇ ਇਲਾਹੀ ਪ੍ਰੇਮ ਵਿੱਚ ਹੈ, ਉਹਨਾਂ ਨੂੰ ਯਾਦ ਕਰ ਰਹੀ ਹੈ। ਉਹ ਸੰਸਾਰ ਦੇ ਮੋਹ ਨੂੰ ਅਣਜਾਣੇ ਜਿੱਤ ਰਹੀ ਹੈ ਔਰ ਇਹ ਹੀ ਅਸਲ ਭਗਤੀ ਹੈ। ਹਾਂਜੀ, ਪ੍ਰੇਮਾ ਭਗਤੀ। ਜਦ ਬਸਤਰ ਉਣ ਕੇ ਤਿਆਰ ਹੋ ਗਿਆ ਤਾਂ ਮਾਈ ਦੇ ਚਿੱਤ ਵਿੱਚ ਸਹਿਜ ਸੁਭਾਏ ਹੀ ਇਹ ਲਗਨ ਲੱਗ ਗਈ ਕਿ ਸਤਿਗੁਰ ਜੀ ਇਹ ਬਸਤਰ ਖੁਦ ਅੰਗੀਕਾਰ ਕਰਨ। ਮਾਈ ਨੂੰ ਕਈ ਸਿਆਣਿਆਂ ਸਿੱਖਾਂ ਨੇ ਸਮਝਾਇਆ ਕਿ ਸਤਿਗੁਰ ਜੀ ਦੇ ਰੁਝੇਵੇਂ ਬੇਅੰਤ ਹਨ। ਹਰ ਇੱਕ ਰੂਹ ਦੀ ਆਈ ਸੰਗਤ ਦੀ ਸੰਭਾਲ ਕਰਨੀ ਹੁੰਦੀ ਹੈ। ਫੇਰ ਜ਼ਬਰਦਸਤੀ ਦੇ ਥੋਪੇ ਗਏ ਯੁੱਧਾਂ ਵਿੱਚ ਵੀ ਲੋਹੇ ਦੀ ਧਾਰ ਦਾ ਜਲਵਾ ਦਿਖਾਉਣਾ ਪੈਂਦਾ ਹੈ। ਇਸ ਲਈ ਸਤਿਗੁਰ ਜੀ ਨੂੰ ਇੰਨੇ ਔਖੌਰੇ ਲੰਬੇ ਪੈਂਡਿਆਂ ਦੀ ਖੇਚਲ ਦੇਣੀ ਠੀਕ ਨਹੀਂ। ਇਹ ਬਸਤਰ ਉੱਥੇ ਹੀ ਘੱਲ ਦੇਣਾ ਚਾਹੀਦਾ ਹੈ। ਪਰ ਮਾਈ ਅੱਗੋਂ ਗਲ ਵਿੱਚ ਪੱਲਾ ਪਾ ਨਿਮਰਤਾ ਸਹਿਤ ਔਰ ਬੜੀ ਹੀ ਮਿੱਠੀ ਜ਼ੁਬਾਨ ਵਿੱਚ ਜਵਾਬ ਦਿੰਦੀ, ਮੇਰੇ ਗੁਰੂ ਨਾਨਕ ਦੇ ਪਿਆਰਿਓ, ਤੁਸੀਂ ਜੋ ਕਹਿੰਦੇ ਹੋ ਇਹ ਸੱਚ ਹੈ, 16 ਆਨੇ ਸੱਚ ਹੈ, ਪਰ ਮੈਂ ਕੀ ਕਰਾਂ? ਮੈਨੂੰ ਦਰਸ਼ਨ ਬਿਨ ਚੈਨ ਨਹੀਂ, ਕਲੇਜਾ ਦਰਸ਼ਨਾਂ ਨੂੰ ਤੜਫਦਾ ਹੈ। ਹੋਰ ਕੋਈ ਇੱਛਾ ਮੇਰੀ ਨਹੀਂ ਰਹੀ, ਪਰ ਇੱਕ ਦਰਸ਼ਨ ਤਾਂਘ ਬੇਵਸੇ ਲੱਗ ਰਹੀ ਹੈ ਜੋ ਮੇਰੇ ਹਟਾਇਆਂ ਵੀ ਨਹੀਂ ਹਟਦੀ। ਮੈਂ ਨਹੀਂ ਚਾਹੁੰਦੀ ਸਤਿਗੁਰ ਜੀ ਨੂੰ ਕੋਈ ਖੇਚਲ ਦਿਆਂ, ਪਰ ਇਹ ਦਰਸ਼ਨ ਤਾਂਘ ਮੇਰੇ ਵੱਸ ਦੀ ਨਹੀਂ। ਇਹ ਸਿੱਕ ਮੇਰੀ ਦੂਰ ਨਹੀਂ ਹੋਣੀ। ਮੇਰੀ ਇਹ ਆਸ ਪੂਰੀ ਕਰਨਾ ਜਾਂ ਨਾ ਕਰਨਾ, ਇਹ ਸਤਿਗੁਰ ਜੀ ਦੇ ਵੱਸ ਹੈ। ਤੁਸੀਂ ਮੈਨੂੰ ਇਹ ਅਸੀਸ ਦਿਓ ਕਿ ਮੇਰੀ ਇਹ ਸਿੱਕ ਨਾ ਮਿਟੇ, ਮੇਰੀ ਇਹ ਦਰਸ਼ਨ ਤਾਂਘ ਨਾ ਮਿਟੇ। ਮੌਤ ਜੇ ਕਿਤੇ ਮੇਰੀ ਇਸ ਸਿੱਕ ਪੂਰੀ ਹੋਣ ਤੋਂ ਪਹਿਲਾਂ ਮੇਰੇ ਨੈਣ ਮੀਟ ਵੀ ਦੇਵੇ ਤਾਂ ਵੀ ਮੇਰੀ ਇਹ ਸਿੱਕ ਨਾ ਮਿਟੇ। ਹਾਂ, ਕਦੇ ਨਾ ਮਿਟੇ, ਕਦੇ ਵੀ ਨਾ ਮਿਟੇ।
ਮਾਈ ਦੇ ਇਸ ਤਰ੍ਹਾਂ ਦੇ ਸਿਦਕ ਭਰੇ ਬਚਨ ਸੁਣ ਕੇ ਸਿੱਖ ਲਾਜਵਾਬ ਹੋ ਜਾਂਦੇ ਔਰ ਇਸ ਸਿਦਕਵਾਨ ਮਾਈ ਦੇ ਚਰਨਾਂ ਦੀ ਧੂੜੀ ਨੂੰ ਵਾਰਨੇ ਬਲਿਹਾਰਨੇ ਹੁੰਦੇ ਹੋਏ ਵਾਪਸ ਮੁੜਦੇ। ਬੱਚਾ, ਮੈਂ ਇੱਕ ਝੋਲਾ ਡਿੱਠਾ ਹੈ। ਪਿਆਰ ਵੰਡਦਿਆਂ ਔਰ ਮਿਹਰਾਂ ਦਾ ਮੀਂਹ ਵਸਾਉਂਦਿਆਂ ਦਾ ਇੱਕ ਸੋਹਣਾ ਦੀਦਾਰਾ ਪਾਇਆ ਹੈ। ਕਿਉਂ ਪੁੱਤ, ਇਹ ਸੂਰਤ ਸਤਿਗੁਰ ਜੀ ਦੀ ਹੈ? ਇਹ ਸਵਾਲ ਸੁਣਦਾ ਸੁਣਦਾ ਸੇਵਾਦਾਸ ਕਿਸੇ ਇਲਾਹੀ ਸੁਆਦ ਵਿੱਚ ਰਸ ਮਗਨ ਹੋ ਗਿਆ, ਬੋਲ ਨਾ ਸਕਿਆ। ਉਸ ਦੇ ਨੈਣਾਂ ਅੱਗੇ ਰੱਬੀ ਜਲਾਲ ਵਾਲੀ, ਉਸ ਦੇ ਨੈਣਾਂ ਅੱਗੇ ਰੱਬੀ ਜਲਾਲ ਵਾਲੀ ਉਹ ਸੋਹਣੀ ਮੂਰਤ ਆ ਗਈ ਅਤੇ ਪਿਆਰ ਦੀ ਝਰਨਾਹਟ ਨਾਲ ਕਲੇਜੇ ਵਿੱਚ ਥਰ ਥਰ ਹੋਣ ਲੱਗੀ। ਉਸ ਨੂੰ ਸਤਿਗੁਰੂ ਜੀ ਘੋੜੇ ਚੜ੍ਹੇ ਆਉਂਦੇ ਦਿਸਣ ਲੱਗ ਪਏ। ਉਧਰ ਮਾਈ ਪੁੱਛਦੀ ਪੁੱਛਦੀ ਚੁੱਪ ਕਰ ਗਈ। ਬਾਹਰੋਂ ਮੀਟੇ ਹੋਏ ਨੈਣ ਅੰਦਰ ਜਾ ਖੁੱਲ੍ਹੇ ਔਰ ਸਤਿਗੁਰੂ ਜੀ ਦੇ ਅਲੌਕਿਕ ਦੀਦਾਰਿਆਂ ਵਿੱਚ ਮਸਤ ਹੋ ਗਏ। ਸੇਵਾਦਾਸ ਦੀ ਸੂਰਤ ਸਤਿਗੁਰੂ ਜੀ ਨੂੰ ਸਫ਼ਰ ਵਿੱਚ ਅਜੇ ਦੇਖ ਰਹੀ ਸੀ। ਸੇਵਾਦਾਸ ਦੀ ਸੁਰਤ ਸਤਿਗੁਰੂ ਜੀ ਨੂੰ ਸਫ਼ਰ ਵਿੱਚ ਅਜੇ ਦੇਖ ਹੀ ਰਹੀ ਸੀ ਕਿ ਦਰਵਾਜ਼ੇ ਵੱਲੋਂ ਖੜਾਕ ਹੋਣ ਲੱਗ ਪਿਆ। ਘੋੜੇ ਦੀਆਂ ਟਾਪਾਂ ਦੀ ਆਵਾਜ਼ ਆਈ। ਸੇਵਾਦਾਸ ਨੂੰ ਧਿਆਨ ਵਿੱਚ ਸਤਿਗੁਰੂ ਜੀ ਬਾਹਰ ਖੜ੍ਹੇ ਦਿਸੇ। ਘਬਰਾ ਕੇ ਨੈਣ ਖੁੱਲ੍ਹ ਗਏ। ਹੁਣ ਕੰਨਾਂ ਨੇ ਘੋੜੇ ਦੀਆਂ ਟਾਪਾਂ ਦੀ ਆਵਾਜ਼ ਸੁਣੀ। ਕਾਹਲੀ ਨਾਲ ਉੱਠਿਆ ਔਰ ਜਾ ਬੂਹਾ ਖੋਲ੍ਹਿਆ। ਸੱਚਮੁੱਚ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਰ ਤੇ ਖੜ੍ਹੇ ਹਨ। ਮੱਥੇ ਤੇ ਰੱਬੀ ਜਲਾਲ ਹੈ, ਨੈਣਾਂ ਵਿੱਚ ਇਲਾਹੀ ਤੇਜ, ਪਿਆਰ ਦਾ ਮੀਂਹ ਵਸਾਉਂਦੇ ਘੋੜੇ ਤੇ ਬੈਠੇ ਹਨ ਅਤੇ ਘੋੜਾ ਕਾਹਲਾ ਹੋ ਰਿਹਾ ਹੈ, ਖੁਰ ਚੁੱਕਦਾ ਹੈ, ਖੁਰ ਰੱਖਦਾ ਹੈ। ਉਸੇ ਤਰ੍ਹਾਂ ਰਸ ਮਗਨ ਹੋਏ ਸੇਵਾਦਾਸ ਨੇ ਰਕਾਬ 'ਚ ਪਏ ਸਤਿਗੁਰੂ ਜੀ ਦੇ ਮੁਬਾਰਕ ਚਰਨ ਤੇ ਸੀਸ ਜਾ ਧਰਿਆ। ਪਸ਼ੂ ਘੋੜਾ ਵੀ ਸ਼ਾਂਤ ਹੋ ਟਿਕ ਕੇ ਖੜੋ ਗਿਆ। ਹਾਂ ਜੀ, ਕੋਈ ਅਗੰਮੀ ਲਹਿਰ ਸੇਵਾਦਾਸ ਦੇ ਸੱਚੇ ਸੁੱਚੇ ਗੁਰੂ ਪਿਆਰ ਦੀ ਉਸ ਨੂੰ ਵੀ ਅਡੋਲ ਕਰ ਗਈ। ਸੇਵਾਦਾਸ ਬੇਬਲ ਹੋ ਉੱਠਿਆ ਔਰ ਬਾਵਰਾ ਜਿਹਾ ਹੋ ਦੁਹਾਈ ਦੇਣ ਲੱਗਾ, ਸੱਚ ਹੈ, ਆ ਗਏ, ਅਸਾਂ ਨਿਮਾਣਿਆਂ ਦੇ ਘਰ ਆ ਗਏ, ਅਸਾਂ ਨਿਰਗੁਣਿਆਰਿਆਂ ਦੇ ਘਰ ਜਗਤ ਦੇ ਸੁਆਮੀ ਜੀ ਆਪ ਚੱਲ ਕੇ ਆ ਗਏ। ਹਾਂ, ਸੱਚਮੁੱਚ ਆ ਗਏ। ਇਸ ਤਰ੍ਹਾਂ ਬੇਬਲ ਹੋ ਬਾਵਰੇ ਹੋਏ ਸੇਵਾਦਾਸ ਨੇ ਰਕਾਬ ਫੜ ਕੇ ਸਤਿਗੁਰ ਜੀ ਨੂੰ ਘੋੜੇ ਤੋਂ ਉਤਾਰਿਆ ਔਰ ਚਰਨਾਂ ਵੱਲ ਝੁਕਿਆ। ਪਰ ਸਤਿਗੁਰ ਜੀ ਨੇ ਹੱਥਾਂ ਨੂੰ ਚਰਨਾਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਆਪਣੇ ਮੁਬਾਰਕ ਹੱਥਾਂ ਵਿੱਚ ਲੈ ਲਿਆ ਔਰ ਸੇਵਾਦਾਸ ਨੂੰ ਘੁੱਟ ਕੇ ਗਲ ਨਾਲ ਲਗਾ ਲਿਆ। ਸੇਵਾਦਾਸ ਧੰਨ ਹੋ ਗਿਆ। ਉਸ ਦੀ ਰੂਹ ਉੱਚੀ ਹੋਈ ਔਰ ਪ੍ਰਤੱਖ ਸਾਈਆਂ ਜੀ ਦੇ ਸੋਹਣੇ ਦੀਦਾਰ ਪਾ ਗਈ। ਸਤਿਗੁਰ ਜੀ ਤੋਂ ਪਿਆਰ ਲੈਂਦਿਆਂ ਲੈਂਦਿਆਂ ਅਚਾਨਕ ਸੇਵਾਦਾਸ ਨੂੰ ਮਾਈ ਦੀ ਯਾਦ ਆਈ। ਪ੍ਰੇਮ ਤੋਂ ਆਪਾ ਵਾਰਨ ਵਾਲੀ ਸੁਰਤ ਜਾਗੀ ਔਰ ਜ਼ੁਬਾਨ ਚੋਂ ਸਹਿਜ ਸੁਭਾਏ ਹੀ ਨਿਕਲ ਗਿਆ, "ਦਾਤਾ ਜੀ, ਅੰਮਾ।" ਸਤਿਗੁਰੂ ਜੀ ਨੇ ਸੁਣਿਆ, ਅੰਦਰ ਲੰਘ ਆਏ। ਮਾਈ ਨੂੰ ਧਿਆਨ ਮਗਨ ਹੋਈ ਬੈਠੀ ਦੇਖਿਆ। ਮਾਈ ਦੀ ਇਸ ਧਿਆਨ ਮੂਰਤੀ ਦੇ ਸੋਹਣੇ ਦੀਦਾਰੇ ਪਾਉਣ ਲਈ ਸਤਿਗੁਰ ਜੀ ਮਾਈ ਦੇ ਸਾਹਮਣੇ ਬੈਠ ਗਏ ਔਰ ਰਸ ਭਰੀ ਮਿੱਠੀ ਆਵਾਜ਼ ਵਿੱਚ ਪੁਕਾਰ ਉੱਠੇ, "ਅੰਮਾ।" ਮਾਈ ਦੇ ਕੰਨਾਂ ਨੇ ਸੁਣਿਆ। ਕਿਸੇ ਰਸ ਭਰੇ ਹਿਰਦੇ ਚੋਂ ਨਿਕਲਿਆ ਹੋਇਆ ਇਹ ਪਿਆਰਾ ਸ਼ਬਦ ਅੰਮਾ ਪਹਿਲਾਂ ਕੰਨ ਅਤੇ ਫਿਰ ਹਿਰਦਾ ਕਿਸੇ ਅਗੰਮੀ ਰਸ ਨਾਲ ਭਰ ਗਿਆ। ਨੈਣ ਖੁੱਲ੍ਹੇ, ਪ੍ਰਤੱਖ ਮੂਰਤ ਸਾਹਮਣੇ ਬੈਠੀ ਦੇਖੀ। ਮਾਈ ਚਰਨਾਂ ਵੱਲ ਨੂੰ ਢੱਠੀ, ਪਰ ਸਤਿਗੁਰੂ ਜੀ ਨੇ ਮਾਈ ਦਾ ਸੀਸ ਗੋਦ ਵਿੱਚ ਲੈ ਲਿਆ। ਮਾਈ ਦੀ ਸੁਰਤ ਨਿਆਣੇ ਬੱਚੇ ਵਾਂਗੂ ਗੋਦ ਵਿੱਚ ਪਈ ਰਸ ਮਗਨ ਹੋ ਗਈ। ਕੁਝ ਚਿਰ ਬਾਅਦ ਕਿਸੇ ਉੱਚੇ ਸਰੂਰ ਵਿੱਚ ਮਸਤ ਹੋਈ ਮਾਈ ਉੱਠੀ ਔਰ ਸਤਿਗੁਰ ਜੀ ਲਈ ਪ੍ਰੇਮ ਮਗਨ ਹੋ ਕੇ ਉਣਿਆ ਬਸਤਰ ਸਤਿਗੁਰ ਜੀ ਦੇ ਚਰਨਾਂ ਤੇ ਲਿਆ ਧਰਿਆ। ਦਾਤਾ ਜੀ ਨੇ ਉਸੇ ਵਕਤ ਬਸਤਰ ਨੂੰ ਸਰੀਰ ਤੇ ਓੜ੍ਹ ਲਿਆ। ਇਹ ਦੇਖ ਮਾਈ ਦਾ ਮਨ ਕਿਸੇ ਉੱਚੇ ਹੁਲਾਰੇ ਵਿੱਚ ਆਇਆ। ਨੈਣਾਂ ਵਿੱਚੋਂ ਪਾਵਨ ਨੀਰ ਦੀ ਗੰਗਾ ਵਹਿ ਤੁਰੀ ਔਰ ਜ਼ੁਬਾਨ ਫੜਕ ਪਈ, ਧੰਨ ਦਾਤਾ ਤੂੰ, ਹੇ ਨੀਚਾਂ ਦੇ ਸਾਥੀ, ਹੇ ਨਿਮਾਣਿਆਂ ਦੇ ਬੇਲੀ, ਪਰਾਇਆਂ ਨੂੰ ਆਪਣਾ ਇਲਾਹੀ ਪ੍ਰੇਮ ਬਖਸ਼ ਆਪਣੇ ਘਰ ਲੈਣ ਵਾਲੇ ਦਾਤੇ, ਤੂੰ ਧੰਨ, ਤੂੰ ਧੰਨ। ਇਸ ਤਰ੍ਹਾਂ ਤੂੰ ਧੰਨ, ਤੂੰ ਧੰਨ ਕਰਦੀ ਮਾਈ ਉਸ ਅਵਸਥਾ ਨੂੰ ਜਾ ਪਹੁੰਚੀ ਜਿਸ ਨੂੰ ਜੋਗੀ ਤਰਸਦੇ ਹਨ। ਹਾਂ ਜੀ, ਜਾਂ ਗਤ ਕੋ ਜੋਗੀਸਰ ਬਾਂਛਤ, ਸੋ ਗਤ ਛਿਨ ਮੈਂ ਪਾਈ। ਸੋ ਸੰਗਤ ਜੀ, ਤੱਕਿਆ ਜੇ ਮੇਰਾ ਚੋਜੀ ਪ੍ਰੀਤਮ, ਮੇਰਾ ਇਹ ਗੋਬਿੰਦ ਇਸ ਭਾਉ ਭਗਤ ਦਾ ਕਿਹੋ ਜਿਹਾ ਮਸਤਾਨਾ ਪ੍ਰੇਮੀ ਹੈ।
ਸਿਰਫ ਇੱਕ ਪ੍ਰੇਮ ਦੇ ਬਦਲੇ, ਇੱਕ ਨਿਸ਼ਕਾਮ ਪ੍ਰੇਮ ਦੇ ਬਦਲੇ ਸਿੱਖ ਨੂੰ ਕਿਹੋ ਜਿਹੀਆਂ ਨਿਆਮਤਾਂ ਦੀ ਦਾਤ ਬਖਸ਼ ਦਿੰਦਾ ਹੈ। ਫਿਰ ਦੇਰ ਕਾਹਦੀ, ਕਰੋ ਮੇਰੇ ਇਸ ਗੋਬਿੰਦ ਨੂੰ ਘੁੱਟ-ਘੁੱਟ ਕੇ ਪਿਆਰ। ਹਾਂਜੀ, ਦਿਲੋਂ ਕਰੋ, ਟੁੱਟ ਕੇ ਕਰੋ, ਜੀ ਜਾਨ ਲਾ ਕੇ ਕਰੋ ਔਰ ਫੇਰ ਦੇਖੋ ਕਿਹੋ ਜਿਹੀਆਂ ਇਲਾਹੀ ਨਿਆਮਤਾਂ ਝੋਲੀ ਆ ਪੈਂਦੀਆਂ ਹਨ। ਇਸ ਇਲਾਹੀ ਪ੍ਰੇਮ ਦੀ ਤਾਕਤ ਵੱਲ ਦੇਖ ਕੇ ਹੀ ਗੁਰਬਾਣੀ ਆਵਾਜ਼ੇ ਦਿੰਦੀ ਹੈ ਕਿ ਹਰ ਭਗਤ ਹਰ ਕਾ ਪਿਆਰ ਹੈ, ਜੇ ਗੁਰਮੁਖ ਕਰੇ ਵਿਚਾਰ। ਪਿਆਰਿਓ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਇਸ ਤਰ੍ਹਾਂ ਦੇ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਪਿਆਰਿਓ, ਰਸਿਕ ਵੈਰਾਗਨ ਚੈਨਲ ਵਿੱਚ ਆਪ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਕੀਤੇ ਗਏ ਕੀਰਤਨ ਸੁਣ ਸਕਦੇ ਹੋ। ਕੀਰਤਨ ਅਤੇ ਜੀਵਨੀਆਂ ਨੂੰ ਪਲੇਲਿਸਟ ਵਿੱਚ ਅਲੱਗ-ਅਲੱਗ ਗਰੁੱਪ ਵਿੱਚ ਪਾ ਦਿੱਤਾ ਗਿਆ ਹੈ ਤਾਂ ਜੋ ਆਪ ਨੂੰ ਲੱਭਣ ਵਿੱਚ ਆਸਾਨੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।